ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ। ਹਿੰਦੁਸਤਾਨ ਜ਼ਿੰਦਾਬਾਦ। ਪੱਛਮੀ ਇਲਾਕੇ 'ਚ ਜ਼ੋਰ, ਸਾਰੀਆਂ ਪਾਰਟੀਆਂ ਆਪਣਾ ਆਪਣਾ ਜ਼ੋਰ ਲਾ ਰਹੀਆਂ। ਉਹਦੇ ਸਬੰਧ ਦੇ ਵਿੱਚ ਵੀ ਉਹਦੇ ਦੌਰਾਨ ਦੌਰੇ ਕਾਫੀ ਹੋਏ ਹੈ। ਪੱਛਮੀ ਇਲਾਕੇ 'ਚ ਕਾਫੀ ਜਿਹੜੇ ਲੋਕ ਜਿਹੜੇ ਆ ਪਾਰਟੀ ਦੀ ਪਹਿਲ ਦੇ ਆਧਾਰ 'ਤੇ ਜਿਹੜੇ ਸਾਨੂੰ ਪ੍ਰਪੋਜ਼ਲ ਆਏ ਆ, ਅੱਜ ਉਹਦੇ ਸਬੰਧ ਦੇ ਵਿੱਚ ਸਾਡੇ ਇੱਕ ਬੰਸਲ ਪਰਿਵਾਰ ਜਿਹੜਾ ਪਾਰਟੀ ਦੇ ਵਿੱਚ ਸ਼ਾਮਲ ਵੀ ਹੋਣ ਜਾ ਰਿਹਾ ਜੀ। ਔਰ ਉਹਨਾਂ ਨੇ ਇਹ ਮੀਟਿੰਗ ਦਾ ਇੱਕ ਬੜੇ ਛੋਟੇ ਸਮੇਂ ਦੇ ਵਿੱਚ ਮੀਟਿੰਗ ਦਾ ਆਯੋਜਨ ਕੀਤਾ ਪ੍ਰਧਾਨ ਜੀ ਛੋਟਾ ਜਿਹਾ, ਤੇ ਇਹਨਾਂ ਨੂੰ ਵੀ ਮੈਂ ਵਧਾਈ ਦਾ ਪਾਤਰ ਦਿੰਦਾ। ਔਰ ਮੈਂ ਸਾਡੇ ਮਾਰਗਦਰਸ਼ਕ ਜਿਹੜੇ ਸ਼ਿਵ ਸੈਨਾ ਹਿੰਦੁਸਤਾਨ ਦੇ ਸਾਡੇ ਰਾਸ਼ਟਰੀ ਅਧਿਅਕਸ਼ ਹੈ ਪਵਨ ਕੁਮਾਰ ਗੁਪਤਾ ਜੀ ਦਾ, ਉਹਨਾਂ ਨੂੰ ਸਾਨੂੰ ਆਸ਼ੀਰਵਾਦ ਦੇਣ ਦੇ ਆਉਣ ਲਈ ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਪਰ ਪਾਰਟੀ ਨੇ ਹਰ ਚੁਣਾਵ ਲੜਿਆ ਹੈ, ਹਾਲਾਂਕਿ ਅਸੀਂ ਕੋਈ ਚੁਣਾਵ ਜਿੱਤ ਨਹੀਂ ਸਕੇ, ਲੇਕਿਨ ਸ਼ਿਵ ਸੈਨਾ ਹਿੰਦੁਸਤਾਨ ਔਰ ਉਹਦੀ ਰਾਜਨੀਤਿਕ ਸ਼ਾਖਾ ਜੋ ਚੁਣਾਵ ਆਯੋਗ ਭਾਰਤ ਤੋਂ ਬਕਾਇਦਾ ਰਜਿਸਟਰ ਰਾਜਨੀਤਿਕ ਪਾਰਟੀ ਹੈ ਹਿੰਦੁਸਤਾਨ ਸ਼ਕਤੀ ਸੈਨਾ, ਅਸੀਂ ਉਹਦੇ ਬੈਨਰ ਥੱਲੇ ਪੰਜਾਬ, ਚੰਡੀਗੜ੍ਹ, ਹਰਿਆਣਾ, ਹਿਮਾਚਲ, ਉੱਤਰ ਪ੍ਰਦੇਸ਼।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਮੀਟਿੰਗ ਕਰਵਾਈ ਜਾ ਰਹੀ ਹੈ।
ਸ਼ਿਵ ਸੈਨਾ ਹਿੰਦੁਸਤਾਨ ਜ਼ਿਲ੍ਹਾ ਲੁਧਿਆਣਾ ਦੇ ਪੱਛਮੀ ਵਿਧਾਨ ਸਭਾ ਖੇਤਰ ਦੇ ਜਿਹੜੇ ਸੀਨੀਅਰ ਕਾਰਜਕਰਤਾ ਨੇ, ਪਾਰਟੀ ਦੇ ਲੀਡਰ ਨੇ, ਉਹ ਸਾਰੇ ਮਨੀਸ਼ ਸੀਰਾ ਜੀ ਜਿਹੜੇ ਕਿ ਜ਼ਿਲ੍ਹਾ ਲੁਧਿਆਣਾ ਦੇ ਕੰਮਕਾਜ ਦੇਖ ਰਹੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਇਸ ਵਿਧਾਨ ਸਭਾ ਖੇਤਰ ਜਿੱਥੇ ਜਿਮਨੀ ਚੋਣ ਹੋਣ ਜਾ ਰਹੀ ਹੈ, ਉੱਥੇ ਮੀਟਿੰਗ ਹੋਈ ਹੈ, ਕਿਉਂਕਿ ਲਗਾਤਾਰ ਸ਼ਿਵ ਸੈਨਾ ਹਿੰਦੁਸਤਾਨ ਦੇ ਵਿੱਚ ਵੱਡੇ ਪੱਧਰ ਤੇ ਮੰਗ ਉੱਠ ਰਹੀ ਸੀਗੀ ਕਿ ਜਿਮਨੀ ਚੋਣਾਂ ਲੜਨ ਦੀ ਤਿਆਰੀ ਕੀਤੀ ਜਾਵੇ, ਵਰਕਰ ਨੂੰ ਉਤਾਰਿਆ ਜਾਵੇ, ਉਮੀਦਵਾਰ ਉਤਾਰਿਆ ਜਾਏ। ਇਸ ਕਰਕੇ ਅੱਜ ਇੱਥੇ ਮੀਟਿੰਗ ਹੋਈ ਹੈ ਔਰ ਕੁਝ ਨਾਮ ਆਏ ਹੈ, ਕੁਝ ਲੋਕ ਸ਼ਾਮਲ ਹੋਏ ਹੈ, ਕੁਝ ਕਾਰੋਬਾਰੀ ਸ਼ਾਮਲ ਹੋਏ ਹੈ, ਤਾਂ ਪਾਰਟੀ ਉਹਨਾਂ ਸੁਝਾਵਾਂ ਤੇ ਵਿਚਾਰ ਕਰ ਰਹੀ ਹੈ, ਜਿਹੜੇ ਕਿ 2-4 ਦਿਨ ਅਜੇ ਇਸ ਤਰ੍ਹਾਂ ਮੀਟਿੰਗਾਂ ਹੋਣਗੀਆਂ ਤੇ ਜਿਹੜੇ ਵੀ ਉਚਿਤ ਉਮੀਦਵਾਰਾਂ ਦੇ ਨਾਮ ਆਉਣਗੇ, ਉਹਨਾਂ ਨਾਮਾਂ ਤੇ ਚਰਚਾ ਕਰਕੇ ਲੁਧਿਆਣਾ ਜਿਮਨੀ ਚੋਣਾਂ ਦੇ ਵਿੱਚ ਉਮੀਦਵਾਰ ਦੇ ਨਾਮ ਦੀ ਘੋਸ਼ਣਾ ਕੀਤੀ ਜਾਏਗੀ। ਉਹਦਾ ਮੁੱਖ ਮੰਤਵ ਹੋਏਗਾ ਪੰਜਾਬ ਦੇ ਘੱਟ ਗਿਣਤੀ ਹਿੰਦੂ ਵਰਗ ਨਾਲ ਜਿਹੜਾ ਧੱਕਾ ਹੋ ਰਿਹਾ, ਅਨਜਸਟਿਸ ਹੋ ਰਹੀ ਹੈ, ਕਾਨੂੰਨ ਵਿਵਸਥਾ ਲਗਾਤਾਰ ਵਿਗੜ ਰਹੀ ਹੈ, ਹਿੰਦੂ ਨੇਤਾਵਾਂ ਦੀ ਲਗਾਤਾਰ ਹੱਤਿਆ ਹੋ ਰਹੀ ਹੈ, ਇਹ ਸਾਰੇ ਮਾਮਲੇ ਨੂੰ, ਹਿੰਦੂ ਵਪਾਰੀਆਂ ਦਾ ਜਿਸ ਤਰ੍ਹਾਂ ਘਾਣ ਕੀਤਾ ਜਾ ਰਿਹਾ ਹੈ, ਜਿਸ ਤਰ੍ਹਾਂ ਹਿੰਦੂ ਵਪਾਰੀਆਂ ਦਾ ਉਤਪੀੜਨ ਹੋ ਰਿਹਾ, ਵਪਾਰ ਨੂੰ ਵੱਡੇ ਪੱਧਰ ਤੇ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ, ਇਸ ਸਾਰੇ ਮਾਮਲੇ ਤੇ ਪਾਰਟੀ ਨੇ ਚਰਚਾ ਕੀਤੀ ਹੈ। ਇਹ ਸਾਰੇ ਮੁੱਦੇ ਸਰਕਾਰ ਤੱਕ ਪਹੁੰਚਾਉਣ ਲਈ ਇਹ ਜਿਮਨੀ ਚੋਣ ਪਾਰਟੀ ਲੜ ਸਕਦੀ ਹੈ ਤੇ ਪਾਰਟੀ ਸਾਰੇ ਵਰਕਰਾਂ ਦੀ ਗੱਲ ਸੁਣ ਕੇ, ਉਹਨਾਂ ਦੇ ਵਿਚਾਰ ਸਮਝ ਕੇ ਆਪਣੇ ਉਮੀਦਵਾਰ ਦੀ ਘੋਸ਼ਣਾ ਕਰ ਸਕਦੀ ਹੈ।
ਜੈ ਸ਼੍ਰੀ ਰਾਮ ਜੀ। ਅੱਜ ਸ਼ਿਵ ਸੈਨਾ ਹਿੰਦੁਸਤਾਨ ਦੀ ਮੀਟਿੰਗ ਸਾਡੇ ਰਾਸ਼ਟਰੀ ਅਧਿਅਕਸ਼ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਦੇ ਨਿਰਦੇਸ਼ ਅਨੁਸਾਰ, ਉਹਨਾਂ ਦੇ ਨਿਰਦੇਸ਼ਾਂ ਦੇ ਨਾਲ ਅੱਜ ਪੱਛਮੀ ਇਲਾਕੇ ਦੇ ਵਿੱਚ ਲੁਧਿਆਣਾ ਦੇ ਜਿਹੜੀ ਪੱਛਮੀ ਜਿਮਨੀ ਚੋਣ ਹੋ ਰਹੀ ਹੈ, ਉਹਦੇ ਸਬੰਧ ਦੇ ਵਿੱਚ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ ਸੀਗਾ ਪਾਰਟੀ ਦੇ ਲੁਧਿਆਣਾ ਟੀਮ ਵੱਲੋਂ, ਜਿਹਦੇ ਵਿੱਚ ਪੱਪੀ ਮਹਾਜਨ ਜੀ, ਸਾਡੇ ਪੂਰਵ ਜ਼ਿਲ੍ਹਾ ਪ੍ਰਮੁੱਖ ਦਵਿੰਦਰ ਬਗਰੀਆ ਜੀ, ਸੋਨੂ ਦੱਤ ਸ਼ਰਮਾ ਜੀ, ਇਹਨਾਂ ਸਾਰੀ ਹੀ ਲੁਧਿਆਣਾ ਟੀਮ ਵੱਲੋਂ ਇੱਕ ਮੀਟਿੰਗ ਆਯੋਜਨ ਕੀਤੀ, ਜਿਹਦੇ ਵਿੱਚ ਅੱਜ ਸਾਡੇ ਪਰਿਵਾਰ ਦੇ ਵਿੱਚ ਕੁਝ ਵਪਾਰੀ ਵਰਗ, ਬੰਸਲ ਪਰਿਵਾਰ ਜਿਹੜਾ ਵਾ ਉਹ ਪੂਰਾ ਦਾ ਪੂਰਾ ਸ਼ਾਮਲ ਹੋਇਆ। ਉਹ ਵੀ ਮੈਂ ਉਹਨਾਂ ਨੂੰ ਵਧਾਈ ਦਿੰਦਾ ਬਹੁਤ ਬਹੁਤ। ਔਰ ਬੜੇ ਹੀ ਜਲਦੀ ਲੁਧਿਆਣੇ ਦੀ ਜਿਹੜੀ ਜਿਮਨੀ ਚੋਣ ਹੈ, ਉਹਦੇ ਵਿੱਚ ਅਸੀਂ ਪ੍ਰਧਾਨ ਜੀ ਦੇ ਆਸ਼ੀਰਵਾਦ ਦੇ ਨਾਲ ਜਲਦ ਹੀ ਜਿਹੜਾ ਕੈਂਡੀਡੇਟ ਆ ਅਨਾਉਂਸ ਕਰ ਦੇਵਾਂਗੇ। ਜੈ ਸ਼੍ਰੀ ਰਾਮ।